ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦਾ ਪਿੰਡ ਰਾਜੂ ਬੇਲਾ ਛਿਛੜਾ, ਜਿੱਥੇ ਕਿ ਰਾਤ ਦੱਸਿਆ ਜਾ ਰਿਹਾ 4 ਤੋਂ 5 ਬੰਬ ਡਿੱਗੇ, ਜਿੱਥੇ ਆਪਾਂ ਜਗ੍ਹਾ ਤੇ ਪਹੁੰਚੇ ਆ। ਫਿਲਹਾਲ ਇੱਥੇ ਦੋ ਬੰਬ ਡਿੱਗੇ, ਤੁਸੀਂ ਦੇਖ ਸਕਦੇ ਹੋ ਘੱਟੋ ਘੱਟ 25 ਤੋਂ 30 ਫੁੱਟ ਚੌੜਾ ਤੇ ਤਕਰੀਬਨ 8 ਤੋਂ 10 ਫੁੱਟ ਡੂੰਘਾ ਜਿਹੜਾ ਬੰਬ ਵੱਜਣ ਦੇ ਨਾਲ ਜਿਹੜਾ ਟੋਆ ਪਾ ਦਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਦੁਨੀਆ ਦਾ ਇੱਥੇ ਲਗਭਗ ਮੇਲਾ ਲੱਗ ਚੁੱਕਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਲੱਗ-ਅਲੱਗ ਪਿੰਡਾਂ ਚੋਂ ਲੋਕ ਵੇਖਣ ਆ ਰਹੇ ਨੇ। ਸੋ ਇਸ ਪੁਲਿਸ ਪ੍ਰਸ਼ਾਸਨ ਨੇ ਇਸ ਚੀਜ਼ ਦੇ ਉੱਤੇ ਪਹੁੰਚ ਕੇ ਜਿਹੜੀ ਹੈ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਸੋ ਆਓ ਕਰਦੇ ਹਾਂ ਗੱਲਬਾਤ ਇੱਥੇ ਪਿੰਡ ਦੇ ਪਤਵੰਤੇ ਸੱਜਣਾ ਦੇ ਨਾਲ ਔਰ ਹੋਰ ਵੀ ਬਹੁਤ ਸਾਰੇ ਇਸ ਪਿੰਡ ਦੇ ਕਿਸਾਨ ਮਜ਼ਦੂਰ ਨੇ। ਲਾਡੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਇਹ ਕਿਵੇਂ ਪਤਾ ਲੱਗਦਾ ਕਿ ਤੁਹਾਨੂੰ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਆ ਬੰਬ ਚੱਲ ਚੁੱਕਿਆ?
ਦੇਖੋ ਜੀ, ਸੁਬਾਹ 4:30, 4:45 ਦਾ ਟਾਈਮ ਹੈ, ਜਦੋਂ ਕਿ ਬਹੁਤ ਜ਼ਿਆਦਾ ਧਮਾਕਾ ਹੋਇਆ। ਉਸ ਟਾਈਮ ਸ਼ੀਸ਼ੇ ਜੋ ਬਾਰੀਆਂ ਸਭ ਟੁੱਟ ਚੁੱਕੀਆਂ ਨੇ।
ਅੱਛਾ।
ਤੇ ਉਸ ਟਾਈਮ ਬਾਹਰ ਨਿਕਲਿਆ ਤੇ ਇੱਕਦਮ ਧੂੰਆਂ ਹੀ ਧੂੰਆਂ ਹੋਇਆ ਅਸਮਾਨ ਤੇ, ਬਹੁਤ ਜ਼ਿਆਦਾ ਧੂੰਆਂ ਹੋਇਆ।
ਠੀਕ ਹੈ।
ਜਿੱਥੋਂ ਕਿ ਵੇਖ ਲਓ ਤੁਸੀਂ ਆਪ ਹੀ ਜਾਣਦੇ ਹੋ। ਲਗਾਤਾਰ ਚਾਰ ਤੋਂ ਪੰਜ ਬੰਬ ਜਿਹੜੇ ਇੱਥੇ ਡਿੱਗੇ।
ਇਹ ਇੱਕੋ ਜਗ੍ਹਾ ਤੇ ਡਿੱਗੇ? ਠੀਕ ਹੈ। ਮਤਲਬ ਕਹਿਣ ਦਾ ਮਤਲਬ ਹੈ ਕਿ ਇੱਕ ਟੋਏ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਬੰਬ ਡਿੱਗੇ ਆ, ਇੱਕ ਪਰਲੀ ਸਾਈਡ ਡਿੱਗਾ। ਸੋ ਨੁਕਸਾਨ ਤਾਂ ਨਹੀਂ ਹੋਇਆ ਇੱਥੇ ਜਾਨੀ ਮਾਲੀ ਕਿਸੇ ਦਾ?
ਜਾਨੀ ਮਾਲੀ ਨੁਕਸਾਨ ਬਚ ਗਿਆ। ਸਾਰਾ ਲਾਗੇ ਹੀ ਪਿੰਡ ਥੋੜ੍ਹੀ ਦੂਰੀ ਤੇ ਆ।
ਬਿਲਕੁਲ।
ਬਹੁਤ ਤਗੜਾ ਨੁਕਸਾਨ ਇੱਥੇ ਜਿਹੜਾ
ਸੋ ਇਹਦਾ ਪਿੰਡ ਛਿਛੜਾ ਆ, ਸਿਰਫ 100 ਮੀਟਰ ਦੀ ਦੂਰੀ ਤੇ ਆ, ਇੱਕ ਨਜ਼ਦੀਕ ਬਿਲਕੁਲ ਘਰ ਸੀਗਾ, ਘਰ ਵਾਲਿਆਂ ਨੇ ਹੀ ਫੋਨ ਕਰਕੇ ਜਿਹੜੀ ਆ ਆਸ-ਪਾਸ ਦੇ ਲੋਕਾਂ ਨੂੰ ਇਤਲਾਹ ਦਿੱਤੀ ਆ। ਸੋ ਪੁਲਿਸ ਪ੍ਰਸ਼ਾਸਨ ਤੱਕ ਵੀ ਉਹਨਾਂ ਨੇ ਪਹੁੰਚ ਕੀਤੀ ਕਿ ਸਾਡੇ ਲਾਗੇ ਜਿਹੜਾ ਆ ਬੰਬ ਚੱਲ ਚੁੱਕੇ ਆ। ਹਾਂਜੀ ਸਰਪੰਚ ਸਾਹਿਬ, ਕੀ ਲੱਗਦਾ ਕਿ ਤੁਹਾਡੇ ਪਿੰਡ ਦੇ ਵਿੱਚ ਲਗਭਗ ਪੰਜ ਬੰਬ ਜਿਹੜੇ ਅੱਜ ਡਿੱਗੇ ਆ, ਕਿੰਨਾ ਕੁ ਨੁਕਸਾਨ ਜਾਂ ਜਾਨੀ ਮਾਲੀ ਨੁਕਸਾਨ ਹੋਇਆ ਕੋਈ?
ਵੇਖੋ ਜੀ, ਨੁਕਸਾਨ ਸੁੱਖ ਜੀ, ਇਹ ਗੱਲ ਹੈਗੀ ਆ ਕਿ ਇੱਧਰ ਵੀ ਪਿੰਡ ਆ।
ਹਾਂਜੀ।
ਉਧਰਲੇ ਬੰਨੇ ਸਲਾਹਪੁਰ ਆ, ਇੱਧਰ ਛਿਛੜਾ ਪਿੰਡ ਆ, ਇੱਧਰ ਝੰਡਾ ਲਬਾਣਾ, ਇੱਧਰ ਭੈਣੀ ਆ। ਚਾਰ ਚੁਫੇਰੇ ਸੈਂਟਰ 'ਚ ਡਿੱਗੇ ਨੇ, ਕਿੱਲਾ ਕਿੱਲਾ ਤੇ ਵੇਖੋ ਤੁਸੀਂ ਵੀ ਕਮਾਦ ਹੀ ਖਰਾਬ ਕਰ ਦਿੱਤੇ ਨੇ। ਪੰਜ ਬੰਬ ਡਿੱਗੇ ਨੇ, ਮਤਲਬ ਇਹ ਬਹੁਤ ਮਾੜੀ ਗੱਲ ਆ। ਇਹ ਤੇ ਅਸੀਂ ਇਹ ਸਮਝਾਂਗੇ ਵੀ ਇਹ ਸਰਕਾਰਾਂ ਨੂੰ ਇਹ ਤੇ ਜ਼ਰੂਰ ਕੋਈ ਨਾ ਕੋਈ ਇਹ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਅਸੀਂ ਸੈਂਟਰ ਸਰਕਾਰ ਨੂੰ ਵੀ ਇਹ ਕਵਾਂਗੇ ਤੇ ਪੰਜਾਬ ਸਰਕਾਰ ਨੂੰ ਵੀ ਇਹ ਗੱਲ ਜ਼ਰੂਰ ਕਵਾਂਗੇ ਵੀ ਉਹਨਾਂ ਨੂੰ ਆਪਣੇ ਨੁਮਾਇੰਦੇ ਭੇਜਣੇ ਚਾਹੀਦੇ, ਵੇਖਣਾ ਚਾਹੀਦਾ ਵੀ ਇਹ ਬੰਬ ਆਉਣ ਕਿੱਥੋਂ ਡਏ। ਜੇ ਕਿਸੇ ਪਿੰਡ 'ਚ ਡਿੱਗਦੇ, ਮੰਨ ਲਓ ਘਰਾਂ ਦੇ ਡਿੱਗਦੇ, ਕਿਤੇ ਲਾਗੇ ਡਿੱਗਦੇ, ਕਿੰਨਾ ਤਕੜਾ। ਇਹ ਤੇ ਚਲੋ ਫਸਲ ਦਾ ਨੁਕਸਾਨ ਆ, ਕੋਈ ਗੱਲ ਨਹੀਂ। ਹੋਰ ਮਤਲਬ ਤੁਸੀਂ ਵੇਖੋ ਵੀ ਇਹ ਕਿੱਡਾ ਤਕੜਾ ਨੁਕਸਾਨ ਆ, ਤੁਸੀਂ ਆਪੇ ਹੀ ਸਾਰਾ ਕੁਝ ਵੇਖਣ ਡਏ ਹੋ ਤੇ ਬਹੁਤ ਤਗੜਾ ਮਤਲਬ ਇਹ ਨੁਕਸਾਨ ਆ। ਇਹ ਸਰਕਾਰ ਨੂੰ ਇਸ ਚੀਜ਼ ਤੇ ਵੇਖਣਾ ਚਾਹੀਦਾ। ਜੇ ਨੁਕਸਾਨ ਤੇ ਜਨਤਾ ਦਾ ਹੀ ਹੋਣ ਡਿਆ ਨਾ, ਮੰਨ ਲਓ ਜੇ ਉਧਰ ਵੀ ਮਤਲਬ ਜੇ ਪਾਕਿਸਤਾਨ 'ਚ ਹੋਣ ਡਿਆ ਤੇ ਉਹ ਵੀ ਜਨਤਾ ਹੀ ਮਰਨ ਡਈ ਹੈ, ਤੇ ਇੱਧਰ ਹੈ ਤੇ ਉਹ ਵੀ ਜਨਤਾ ਹੀ ਮਰਨ ਡਈ ਹੈ। ਇਸ ਕਰਕੇ ਅਸੀਂ ਤੇ ਇਹੀ ਬੇਨਤੀ ਕਰਾਂਗੇ ਵੀ ਇਹ ਸਰਕਾਰ ਨੂੰ ਕੋਈ ਨਾ ਕੋਈ ਵੇਖਣਾ ਚਾਹੀਦਾ ਵੀ ਇਹ ਕੀ ਕਾਰਨ ਹੈ, ਕੀ ਜਗ੍ਹਾ। ਮੈਨੂੰ ਵੇਖੋ, ਚਾਰ ਚੁਫੇਰੇ ਪਿੰਡ ਨੇ, ਘਰ ਨੇ ਚਾਰ ਚੁਫੇਰੇ। ਉਹ ਪਿੱਛੇ ਡਿੱਗਾ ਜਿਹੜਾ, ਉਹ ਕੋਠੀ ਦੇ ਬਿਲਕੁਲ ਮੇਰੇ ਖਿਆਲ 'ਚ ਕੋਈ 20-25 ਫੁੱਟ ਪਿੱਛੇ ਡਿੱਗਾ ਕੋਠੀ ਤੋਂ ਨਾਲ ਹੀ, ਮਤਲਬ ਮਗਰਲੇ ਬੰਨੇ।
ਜਾਂ ਤੁਸੀਂ ਵੇਖਣ ਹੀ ਡਏ ਹੋ ਵੀ ਕੀ ਹਾਲਾਤ ਬਣਾਏ ਨੇ ਗੰਨੇ ਦੇ, ਵੇਖ ਲਓ ਤੁਸੀਂ ਸਾਹਮਣੇ ਤੁਹਾਡੇ ਲੱਭਣ ਹੀ ਡਿਆ। ਤੇ ਅਸੀਂ ਤੇ ਇਹ ਗੱਲ ਕਵਾਂਗੇ ਵੀ ਸਰਕਾਰ ਨੂੰ ਜ਼ਰੂਰ ਇਸ ਗੱਲ ਤੇ ਕੋਈ ਨਾ ਕੋਈ ਲੈਣਾ ਚਾਹੀਦਾ, ਮਤਲਬ ਇਹ ਗੱਲ ਕਰਨੀ ਚਾਹੀਦੀ ਹੈ ਸਰਕਾਰ ਨੂੰ, ਇਹਦੇ ਬਾਰੇ 'ਚ ਵੇਖਣਾ ਚਾਹੀਦਾ ਵੀ ਇਹ ਕਾਰਨ ਕੀ ਆ।
ਤੁਹਾਨੂੰ ਨਹੀਂ ਲੱਗਦਾ ਕਿ ਬੰਬ ਦਾ ਜਵਾਬ ਬੰਬ ਨਾਲ ਦੇਣ ਦੀ ਬਜਾਏ ਟੇਬਲ ਟਾਕ ਕੀਤੀ ਜਾਵੇ, ਟੇਬਲ ਤੇ ਬਹਿ ਕੇ ਗੱਲ ਕੀਤੀ ਜਾਵੇ?
ਇਹਦੇ 'ਚ ਜਨਤਾ ਦਾ ਨੁਕਸਾਨ ਹੈ। ਵੇਖੋ, ਮੈਂ ਇੱਕ ਗੱਲ ਜ਼ਰੂਰ ਕਰਾਂਗਾ, ਕਿਉਂਕਿ ਇਹਦੇ 'ਚ ਕੋਈ ਜਿਹੜੇ ਵੱਡੇ ਵੱਡੇ ਸਾਡੇ ਲੀਡਰ ਨੇ, ਚਲੋ ਉਹਨਾਂ ਨੂੰ ਦੇਸ਼ ਦੀ ਕਰਨਾ ਜ਼ਰੂਰੀ ਆ, ਪਰ ਮਤਲਬ ਉਹਦੇ 'ਚ ਉਹਨਾਂ ਦਾ ਨੁਕਸਾਨ ਘੱਟ ਹੋਣ ਡਿਆ, ਜਨਤਾ ਦਾ ਜ਼ਿਆਦਾ ਹੋਣ ਡਿਆ। ਮਤਲਬ ਇਹ 'ਚ ਜਨਤਾ ਦਾ ਨੁਕਸਾਨ ਹੋਣ ਡਿਆ ਜ਼ਿਆਦਾ। ਵੇਖੋ, ਅਸੀਂ ਤੇ ਇਹ ਗੱਲ ਕਵਾਂਗੇ ਵੀ ਇਹ ਇਹਨਾਂ ਨੂੰ ਬਹਿ ਕੇ ਤੇ ਕਿਸੇ ਤਰੀਕੇ ਨਾਲ ਇਹ ਮਸਲਾ ਇਹਦਾ ਜ਼ਰੂਰ ਹੱਲ ਕੱਢਣਾ ਚਾਹੀਦਾ ਇਸ ਗੱਲ ਦਾ।
ਆਮ ਜਿਹੜੀ ਜਨਤਾ ਇੰਸਟਾਗ੍ਰਾਮ ਤੇ ਵਿਆਹ ਜਿੰਨਾ ਚਾਅ ਚੜ੍ਹਿਆ ਪਿਆ ਜੰਗ ਦਾ ਕਈਆਂ ਲੋਕਾਂ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਲੋਕਾਂ ਵਾਸਤੇ ਤੇ ਮੇਲਾ। ਅਸੀਂ ਇਹ ਗੱਲ ਕਵਾਂਗੇ ਤੇ ਹੁਣ ਵੇਖੋ ਇੰਨੀ ਦੁਨੀਆ ਕੋ ਪਿੱਛੇ ਵੇਖੋ ਤੁਸੀਂ ਜਾ ਕੇ, ਉਧਰ ਵੀ ਮੇਰੇ ਖਿਆਲ 'ਚ ਕੋਈ ਕਿੰਨਾ ਕੋ 1000 ਦੇ ਕਰੀਬ ਚ ਬੰਦੇ ਹੋਣੇ ਨੇ ਲੋਕ, ਇੱਥੇ ਵੀ ਨੇ ਬਹੁਤੇ ਲੋਕ ਤੇ ਜਸ਼ਨ ਵਾਲੇ, ਜਸ਼ਨ ਦਾ ਮਾਹੌਲ ਬਣਾਇਆ ਵੀ ਮਤਲਬ ਵਿਆਹ ਸ਼ਾਦੀਆਂ ਜਿੰਨਾ ਮਾਹੌਲ ਹੁੰਦਾ। ਇਹ ਨਹੀਂ ਨਾ ਪਤਾ ਵੀ ਇਹ ਬਾਅਦ ਚ ਕੀ ਹੋਣਾ ਤੇ ਜਾਂ ਹੋ ਕੀ ਰਿਹਾ। ਮਤਲਬ ਇਹ ਤੇ ਉਹਨੂੰ ਪਤਾ, ਮਤਲਬ ਕਿ ਜਿਹੜੇ ਮਤਲਬ ਬੜੇ ਬੰਦੇ ਸੋਚਣ ਵਾਲੇ ਨੇ ਵੀ ਇਹ ਬਹੁਤ ਤਗੜਾ ਨੁਕਸਾਨ ਹੋਣ ਡਿਆ। ਆਉਣ ਵਾਲਾ ਸਮਾਂ ਜੇ ਮਤਲਬ ਇਹੋ ਜਿਹੀਆਂ ਲੜਾਈਆਂ ਕਰਕੇ, ਵੇਖੋ ਜੀ, ਕੋਈ ਵੀ ਆਪਾਂ ਪਿੰਡ 'ਚ ਲੜਾਈਆਂ ਕਰ ਲੈਂਦੇ ਆ ਜਾਂ ਘਰਾਂ 'ਚ ਕਰ ਲੈਂਦੇ ਆ, ਤੇ ਕਿੰਨਾ ਕਿੰਨਾ ਚਿਰ ਅਸੀਂ ਪਿੱਛੇ ਤੁਰ ਜਾਂਦੇ ਆ। ਬਿਲਕੁਲ। ਤੇ ਇਹ ਤੇ ਇੱਕ ਦੇਸ਼ ਨੇ, ਦੇਸ਼ਾਂ ਨੇ ਵੇਖੋ ਇਹਦੇ ਤੇ ਬਹੁਤ ਪਿੱਛੇ ਜਾਣ ਵਾਲੀ ਗੱਲ ਹੈ ਲੜਾਈ ਦਾ। ਮੈਂ ਤੇ ਇਹਨੂੰ ਸਮਝਦਾ ਨਹੀਂਗਾ, ਮਤਲਬ ਵੀ ਇਹ ਬੜੀ ਵਧੀਆ ਗੱਲ ਹੈ। ਇਹ ਤੇ ਜ਼ਰੂਰ ਸਰਕਾਰ ਨੂੰ ਇਸ ਚੀਜ਼ ਤੇ ਸੋਚਣਾ ਚਾਹੀਦਾ ਤੇ ਇਹਦੇ ਤੇ ਕੋਈ ਨਾ ਕੋਈ ਮਤਲਬ ਕੱਢਣਾ ਚਾਹੀਦਾ, ਮਤਲਬ ਕੱਢਣਾ ਚਾਹੀਦਾ, ਜ਼ਰੂਰੀ ਹੈ।
ਹੱਲ ਕੱਢਣਾ ਚਾਹੀਦਾ।
ਮੈਂ ਤੇ ਇਹੀ ਬੇਨਤੀ ਕਰਾਂਗਾ ਵੀ ਸਰਕਾਰਾਂ ਨੂੰ ਬਹਿ ਮਿਲ ਕੇ ਜਿੱਦਾਂ ਵੀ ਹੁੰਦਾ ਇਹਦਾ ਕੋਈ ਹੱਲ ਕੱਢਣਾ ਚਾਹੀਦਾ।
ਧੰਨਵਾਦ। ਭਿੰਡਰ ਸਾਹਿਬ, ਤੁਹਾਨੂੰ ਕਿਵੇਂ ਪਤਾ ਲੱਗਦਾ ਆ ਕਿ ਜਿਹੜਾ ਸਾਡੀ ਪੈਲੀ ਦੇ ਵਿੱਚ ਜਿਹੜਾ ਬੰਬ ਚੱਲ ਚੁੱਕਾ ਹੈ?
ਇਹ ਭਾਜੀ 4:45 ਦੇ ਆਵਾਜ਼ ਆਈ ਬਹੁਤ ਜ਼ਿਆਦੀ ਤੇ ਘਰਾਂ ਦੇ ਸ਼ੀਸ਼ੇ ਸ਼ੂਸ਼ੇ ਵੀ ਕਾਫੀ ਜ਼ਿਆਦਾ ਟੁੱਟੇ। ਉਦੋਂ ਤਾਂ ਲੱਗਦਾ ਸੀ ਵੀ ਕੋਠੇ ਤੇ ਡਿੱਗ ਪਿਆ। ਅੱਛਾ। ਬਾਅਦ 'ਚ ਮੁੰਡਿਆਂ ਨੇ ਚਲੋ ਇੱਧਰ ਉੱਧਰ ਫੋਨ ਫਾਨ ਕਰਕੇ ਥੋੜ੍ਹਾ ਜਿਹਾ ਦਿਨ ਹੋ ਗਿਆ ਸੀ ਤੇ ਪਤਾ ਲੱਗਾ ਵੀ ਆਪਣੀ ਪੈਲੀ 'ਚ ਡਿੱਗਾ ਜੀ।
ਕਿੰਨਾ ਕੁ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ?
ਜਾਨੀ ਨੁਕਸਾਨ ਤੇ ਬਚਾਅ, ਜੇ ਪਿੰਡ ਡਿੱਗਦਾ ਫਿਰ ਤੇ ਬਹੁਤ ਜ਼ਿਆਦਾ ਨੁਕਸਾਨ ਸੀ। ਪਿੰਡ ਨਾਲ ਹੀ ਆ, ਕੋਈ ਜ਼ਿਆਦਾ ਦੂਰ ਨਹੀਂ, ਮੇਰੇ ਹਿਸਾਬ ਨਾਲ ਕੋਈ 4-5 ਕਿੱਲੇ ਹੋਣਾ ਜੀ। ਅੱਛਾ। ਹਾਂਜੀ।
ਤੇ ਇੱਥੇ ਕਿੱਦਾਂ ਤੁਸੀਂ ਪਹੁੰਚ ਕੀਤੀ ਸਵੇਰੇ, ਜਿੱਲੇ ਤੁਹਾਨੂੰ ਪਤਾ ਲੱਗਾ ਕਿ ਐਸ ਫਲਾਣੀ ਪੈਲੀ ਦੇ ਵਿੱਚ ਜਿਹੜਾ
ਜਦੋਂ ਮੁੰਡਿਆਂ ਵੱਲੋਂ ਪਤਾ ਲੱਗਾ ਜੀ, ਫਿਰ ਵੇਖੋ ਕਿ ਸਾਰੇ ਜਾਣੇ ਤੁਹਾਨੂੰ ਪਤਾ ਹੀ ਹੈ ਫੋਨਾਂ ਤੇ ਇੱਧਰ ਉੱਧਰ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ?
ਪ੍ਰਸ਼ਾਸਨ ਪੁਲਿਸ ਆਈ ਸੀ ਜੀ, ਹੋਰ ਤੇ ਕੋਈ ਨਹੀਂ ਅਜੇ ਜੀ।
ਕੋਈ ਕੀਤੀ ਤਫਤੀਸ਼ ਉਹਨਾਂ ਨੇ ਕਿ ਵਿੱਚੇ ਮਲਬਾ ਵਿੱਚੇ ਹੀ ਹੈ ਜ਼ਮੀਨ ਦੇ ਕਿ ਜਾਂ ਕੱਢਿਆ ਕੋਈ?
ਅਜੇ ਤਾਂ ਉਹਨਾਂ ਵੇਖਿਆ ਹੀ ਆ, ਉਹ ਕਹਿੰਦੇ ਮਿਲਟਰੀ ਆਰਮੀ ਵਾਲੇ ਆਉਣਗੇ ਤੇ ਉਹ ਦੇਖਣਗੇ ਜੀ।
ਠੀਕ ਹੈ, ਕੀ ਮੰਗ ਕਰਦੇ ਹੋ?
ਮੰਗ ਕਾਹਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਜਿਹੜੀ ਹਨੇਰੀ ਵਗੀ ਸੀ ਤੇ ਕਹਿੰਦੇ ਵੀ ਨਾ ਇਹੋ ਜਿਹੀ ਜੰਗ ਲੱਗੇ ਤੇ ਨਾ ਨੁਕਸਾਨ ਹੋਵੇ। ਜੇ ਇਹੋ ਹੀ ਪਿੰਡ 'ਚ ਡਿੱਗਦਾ ਤੇ ਤੁਹਾਨੂੰ ਪਤਾ ਹੀ ਹੈ ਕਿੰਨਾ ਨੁਕਸਾਨ ਹੋ ਜਾਣਾ ਸੀ। ਚਲੋ ਹੁਣ ਤੇ ਪੈਲੀਆਂ ਜਾਂ ਕੋਈ ਗੱਲ ਨਹੀਂ।
ਇਸ ਜੰਗ ਦੇ ਤੁਹਾਨੂੰ ਕੀ ਲੱਗਦਾ ਕੀ ਸਿੱਟੇ ਨਿਕਲ ਸਕਦੇ ਕਿ ਦੋਨਾਂ ਪਾਸੇ ਜਿੱਦਾਂ ਕਿ ਪੰਜਾਬੀ ਲੋਕ ਵੱਸਦੇ, ਚਾਹੇ ਉਹ ਚੜ੍ਹਦੇ ਪੰਜਾਬ 'ਚ, ਚਾਹੇ ਉਹ ਲਹਿੰਦੇ ਪੰਜਾਬ 'ਚ ਆ, ਨੁਕਸਾਨ ਕੀ ਲੱਗਦਾ ਕਿ ਸਰਕਾਰਾਂ ਦਾ ਹੋ ਰਿਹਾ ਕਿ ਜਾਂ ਆਮ ਲੋਕਾਂ ਦਾ ਹੋ ਰਿਹਾ?
ਨੁਕਸਾਨ ਤੇ ਆਮ ਲੋਕਾਂ ਦਾ ਹੀ ਹੋਣਾ ਜੀ, ਸਰਕਾਰ ਦਾ ਕਾਹਦਾ ਨੁਕਸਾਨ ਹੋਣਾ? ਹੋਰ 4 ਦਿਨ ਜੰਗ ਲੱਗੀ, ਵੇਖਿਓ ਤੁਸੀਂ ਮਹਿੰਗਾਈ ਕਿੱਦਾਂ ਵੱਧ ਜਾਣੀ ਹੈ ਜੀ। ਉਹਨਾਂ ਕਹਿਣਾ ਅਸੀਂ ਖਰਚਾ ਕੀਤਾ, ਸਾਰਾ ਕੁਝ ਕੀਤਾ। ਹਾਂਜੀ।
ਧੰਨਵਾਦ। ਸੋ ਸਰਦਾਰ ਸਾਹਿਬ, ਕੀ ਲੱਗਦਾ ਕਿ ਤੁਹਾਨੂੰ ਕਿੱਦਾਂ ਦਾ ਮਾਹੌਲ ਜਿਹੜਾ ਪਿੰਡ ਰਾਜੂ ਬੇਲੇ ਛਿਛੜੇ ਦੇ ਵਿੱਚ ਬਣਿਆ ਇਸ ਟਾਈਮ?
ਜੀ, ਮਾਹੌਲ ਤੇ ਇੰਨਾ ਗਮਨੀਮ ਹੋ ਗਿਆ ਵੀ ਪੂਰਾ ਇਲਾਕਾ ਹੀ ਸਾਡਾ ਇਸ ਏਰੀਆ ਦਾ ਇਕੱਠਾ ਹੋ ਗਿਆ ਵਾ ਵੀ ਬਹੁਤ ਜ਼ਿਆਦਾ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਜੇ ਦੁਸ਼ਮਣ ਦੇਸ਼ ਸੁੱਟ ਰਿਹਾ ਕਿ ਜਾਂ ਇਹ ਕੌਣ ਸੁੱਟ ਰਿਹਾ ਵਾ। ਜੇ ਦੁਸ਼ਮਣ ਦੀ ਇਹ ਮਿਜ਼ਾਈਲਾਂ ਵੀ ਆਉਂਦੀਆਂ ਵਾ ਤੇ ਉਹ ਬਿਲਕੁਲ ਬਾਣ 'ਚ ਡਿੱਗਣ ਦੀਆਂ ਆ ਕੇ। ਸਾਨੂੰ ਇਹ ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਏ। ਇਹ ਸਾਨੂੰ ਕੋਈ ਵੀ ਦੁਸ਼ਮਣ ਦੇਸ਼ ਆਹੀ ਜਦ ਮੰਨ ਲਾ ਪਾਕਿਸਤਾਨ ਦੇ ਸੁੱਟਦੇ ਆ ਤਾਂ ਅੱਜ ਕੱਲ ਤਾਂ ਪੁਆਇੰਟ ਟੂ ਪੁਆਇੰਟ ਬੰਬ ਜਾਂਦਾ ਵਾ ਤੇ ਇਹ ਸਾਰੇ ਬਾਣਾਂ 'ਚ ਕਿਉਂ ਬੰਬ ਜਾ ਰਿਹਾ, ਸਾਨੂੰ ਇਹ ਨਹੀਂ ਸਮਝ ਆ ਰਹੀ।
ਤੁਸੀਂ ਫੌਜ 'ਚ ਵੀ ਰਹੇ ਹੋ?
ਅਸੀਂ ਫੌਜ 'ਚ ਵੀ ਰਹੇ ਹਾਂ।
ਦਹਿਸ਼ਤ ਫੈਲਾਉਂਦੇ, ਦਹਿਸ਼ਤ।
ਇਹ ਦਹਿਸ਼ਤ ਫੈਲ ਹੋ ਰਿਹਾ, ਕੀ ਹੋ ਰਿਹਾ ਸਾਨੂੰ ਨਹੀਂ ਕੋਈ ਸਮਝ ਆ ਰਹੀ। ਜਿੰਨੀ ਵੀ ਬੰਬਾਰਡਮੈਂਟ ਸਾਡੇ ਏਰੀਆ 'ਚ ਪੰਧੇਰਾਂ 'ਚ ਹੋਈ, ਉਦੋਂ ਮੈਂ ਖੁਦ ਉੱਥੇ ਗਿਆ, ਉਹ ਵੀ ਇਦਾਂ ਹੀ ਖੇਤਾਂ 'ਚ ਸੁੱਟਿਆ, ਇੱਥੇ ਵੀ ਖੇਤਾਂ 'ਚ ਸੁੱਟੇ ਤਿੰਨ ਚਾਰ ਬੰਬ। ਤੇ ਬੜੀ ਇੱਕ ਹੈਰਾਨਗੀ ਵਾਲੀ ਗੱਲ ਆ ਰਹੀ ਆ ਵੀ ਇਹ ਬੰਬਾਰਡਮੈਂਟ ਕਿੱਥੋਂ ਆ ਰਹੀ ਆ, ਕੀ ਆ ਰਿਹਾ ਵਾ, ਸਾਨੂੰ ਇਹ ਸਮਝ ਤੋਂ ਬਾਹਰ ਆ।
ਕੀ ਲੱਗਦਾ ਸਿਆਸੀ ਸਟੰਟ ਵਾ?
ਮੈਨੂੰ ਤੇ ਇਹੋ ਹੀ ਲੱਗਦਾ ਜੀ, ਕਿਉਂਕਿ ਦੁਸ਼ਮਣ ਨਾਲ ਤੇ ਨੁਕਸਾਨ ਕਰਨਾ ਹੁੰਦਾ ਵਾ ਦੂਸਰੇ ਦੇਸ਼ ਦਾ, ਚਾਹੇ ਉਹ ਉਹਦੀ ਫੌਜ ਦਾ ਨੁਕਸਾਨ ਹੋਵੇ, ਚਾਹੇ ਉਹਦੇ ਇੰਡਸਟਰੀਅਲ ਦਾ ਨੁਕਸਾਨ ਹੋਵੇ, ਚਾਹੇ ਉਹਦੇ ਕੋਈ ਅਮਨੀਸ਼ਨ ਡਿਪੋ ਉਡਾਉਣੇ ਆਪਾਂ ਜਾਂ ਉਹਦੇ ਏਅਰਪੋਰਟ ਉਡਾਉਣੇ ਆ, ਤੇ ਇਹ ਪੈਲੀਆਂ ਨੂੰ ਉਡਾਉਂਦੇ ਤੇ ਜਿੱਥੇ ਸਾਡੀ ਫਸਲਾਂ ਹੋਈਆਂ ਵਾ, ਤੇ ਇਹ ਤਾਂ ਕੋਈ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ ਏ। ਤੇ ਇਹ ਬੜੀ ਹੈਰਾਨਗੀ ਵਾਲੀ ਗੱਲ ਆਉਂਦੀ ਆ ਵੀ ਇਹ ਇੱਕ ਸਾਨੂੰ ਸਾਡੀ ਸਮਝ ਤੋਂ ਬਾਹਰ ਆ ਵੀ ਇਹ ਕੀ ਹੋ ਰਿਹਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਬੰਬਾਰਡਮੈਂਟ ਹੋ ਰਹੀ ਆ, ਜੋ ਕੁਝ ਵੀ ਹੋ ਰਿਹਾ, ਬਹੁਤ ਮਾੜਾ ਪੰਜਾਬ ਵਾਸਤੇ ਹੋ ਰਿਹਾ, ਖਾਸ ਕਰਕੇ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਵਾਸਤੇ। ਅਸੀਂ ਪੁਰਾਣਾ ਸਾਬਕਾ ਫੌਜੀ ਹਾਂ, ਸਾਨੂੰ ਇਹ ਚੀਜ਼ ਦਾ ਮਾਣ ਵੀ ਆ ਵੀ ਜਿਹੜੀ ਜ਼ਿਆਦਾ ਬੰਬਾਰਡਮੈਂਟ ਹੈ, ਇਹ ਉੱਪਰ ਹੀ ਸਾਡੀਆਂ ਵੀ ਜਿਹੜੀਆਂ ਮਿਜ਼ਾਈਲਾਂ, ਜਿਹੜੀ ਉਹਨਾਂ ਦੀ ਮਿਜ਼ਾਈਲਾਂ ਆ ਰਹੀਆਂ, ਉਹਨਾਂ ਨੂੰ ਉੱਤੇ ਹੀ ਡਿਸਟਰਾਏ ਕੀਤਾ ਜਾ ਰਿਹਾ। ਸਾਡੇ ਕੋਲ ਟੈਕਨੋਲੋਜੀ ਹੈਗੀ ਆ, ਟੈਕਨੋਲੋਜੀ ਕਰਕੇ ਜਿਹੜੀ ਉੱਪਰ ਦੇ ਉੱਪਰ ਹੀ ਹੋ ਰਹੀ ਆ। ਪਰ ਜਿਹੜੀ ਅੱਜ ਇਹ ਜਿਹੜੀ ਹੋਈ ਆ, ਇਹ ਬੰਬਾਰਡਮੈਂਟ ਦੂਸਰੀ ਕਿਸਮ ਦੀ ਲੱਗਦੀ ਆ। ਇਹ ਏਅਰ ਅਟੈਕ ਨਹੀਂ ਹੈ, ਏਅਰ ਅਟੈਕ ਉਹ ਵੀ ਹੋ ਸਕਦਾ, ਮਿਜ਼ਾਈਲ ਨਹੀਂ ਹੋ ਸਕਦੀ। ਜਿਹੜੇ ਡਰੋਨ ਆਇਆ, ਡਰੋਨ ਦਾ ਜ਼ਰੂਰ ਇਹ ਧਮਾਕਾ ਹੋ ਸਕਦਾ। ਜਿਹੜੇ ਪਿਛਲੇ ਵੀ ਗਰਕ ਹੋਈਆਂ ਜਿਹੜੀਆਂ ਮਿਜ਼ਾਈਲਾਂ ਜਿਹੜੀਆਂ ਉੱਪਰ ਹੀ ਕੀਤੀਆਂ, ਉਹਨਾਂ ਮਿਜ਼ਾਈਲਾਂ ਤੋਂ ਉੱਥੇ ਆ ਰਿਹਾ ਵੀ ਇੰਡੀਆ ਦੀ ਮਿਜ਼ਾਈਲ ਵਿੱਚ ਪੁਰਜੇ ਮਿਲੇ ਆ। ਜਿਸ ਤਰ੍ਹਾਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਇੰਡੀਆ ਨੇ ਸੁੱਟੀ ਹੋਣ, ਪਰ ਇਹ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਇੱਕ ਗੋਲੀ ਵਾਸਤੇ 1000 ਬੰਦਾ ਲੱਗਦਾ, ਇੱਕ ਗੋਲੀ ਨੂੰ ਬਚਾਉਣ ਵਾਸਤੇ 1000 ਫੌਜੀ ਲੱਗਦਾ। ਹੁਣ ਇੱਕ ਮਿਜ਼ਾਈਲ ਉਹਨਾਂ ਦੀ ਆਈ ਹੈ ਤੇ ਕਿੰਨੀਆਂ ਮਿਜ਼ਾਈਲਾਂ ਉਹਦੇ ਮਗਰ ਲੱਗੀਆਂ ਹੋਣਗੀਆਂ ਤਾਂ ਫੇਰ ਜਾ ਕੇ ਉਹਨੂੰ ਸੁੱਟੀ ਆ। ਉਹ ਜਿਹੜੇ ਇੰਡੀਆ ਦੇ ਪੁਰਜੇ ਮਿਲਦੇ ਆ, ਉਹਨੂੰ ਜਿਹੜੀ ਮਿਜ਼ਾਈਲ ਨੂੰ ਖਤਮ ਕਰਨ ਵਾਸਤੇ ਲੱਗੇ ਆ, ਉਹ ਘੱਟੋ ਘੱਟ 10 ਮਿਜ਼ਾਈਲਾਂ ਸਾਡੇ ਗੋਲੇ ਹੋਣਗੇ ਜਿਹੜੇ ਕਿ ਉੱਤੇ ਖਤਮ ਹੋਏ ਆ। ਤੇ ਤਦ ਕਰਕੇ ਉਹਨਾਂ ਦੇ ਸਾਡੇ ਪੁਰਜੇ ਜਿਹੜੇ ਸਾਨੂੰ ਜਿਹੜੀ ਇਹ ਕਲੈਰੀਫਿਕੇਸ਼ਨ ਦੇਣੀ ਬਹੁਤ ਜ਼ਰੂਰੀ ਆ। ਇਹ ਜਿਹੜੇ ਪੁਰਜੇ ਮਿਲੇ ਆ, ਪੁਰਜੇ ਇਹ ਕਰਕੇ ਆ ਵੀ ਉੱਪਰ ਸਾਡੀ ਇਹ ਜਿਹੜੀਆਂ ਉਹਨੂੰ ਡਿਸਟ੍ਰਾਏ ਕਰਕੇ S-400 ਜਿਹੜੀ ਮਿਜ਼ਾਈਲਾਂ ਸਾਨੂੰ ਮਿਲੀਆਂ ਰਸ਼ੀਆ ਤੋਂ, ਉਹ ਖਤਮ ਕਰ ਰਹੀਆਂ।
ਠੀਕ ਹੈ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਿਸਰਾ ਔਰ ਰਾਜੂ ਬੇਲੇ ਦੇ ਵਿੱਚ ਇਹ ਘਟਨਾ ਹੋਈ ਹੈ।
ਉੱਚੀ ਉੱਚੀ।
ਇਹ ਜੋ ਅੱਜ ਰਾਜੂ ਬੇਲੇ ਦੇ ਵਿੱਚ ਘਟਨਾ ਹੋਈ ਹੈ, ਸਿਸਰੇ ਪਿੰਡ ਦੇ ਵਿੱਚ, ਹਾਂਜੀ। ਇਹ ਦੋਨੋਂ ਪਿੰਡ ਇਕੱਠੇ ਹੈ।
ਬਿਲਕੁਲ।
ਇਹ ਜੋ ਬੰਬਾਰੀ ਹੋਈ ਹੈ, ਇਹ ਇੱਕ ਬਹੁਤ ਮੰਦਭਾਗੀ ਹੈ। ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਅੱਜ ਪੂਰੀ ਜਨਤਾ ਜਿਹੜੀ ਸਹਿਕ ਦਾ ਮਾਹੌਲ ਹੈ। ਇਹ ਜਿੱਦਾਂ ਸਾਡੇ ਸਾਹਿਬ ਉਹਨਾਂ ਨੇ ਦੱਸਿਆ ਕਿ ਵਾਕਈ ਇਹਦੀ ਜਾਂਚ ਹੋਣੀ ਚਾਹੀਦੀ ਹੈ, ਹਰ ਬੰਦੇ ਨੇ ਵੀਡੀਓ ਬਣਾ ਲਈ ਹੈ ਔਰ ਇਹਦੀ ਜਾਂਚ ਹੋਏ ਕਿ ਵਾਕਿਆ ਹੀ ਜੇ ਤੇ ਪਾਕਿਸਤਾਨੀ ਹੈ ਤੇ ਸਾਰਾ ਹਿੰਦੁਸਤਾਨ, ਪੂਰਾ ਪੰਜਾਬ ਉਹਦੇ ਨਾਲ ਹੈ। ਤੇ ਜੇ ਕੋਈ ਚੋਣਾਂ ਦਾ ਸਟੰਟ ਕਰਕੇ ਜਾਂ ਇਹ ਇਦਾਂ ਦੀ ਬੰਬਾਰੀ ਹੋਣ ਡਈ ਹੈ ਤੇ ਇਹਦਾ ਕਿਤੇ ਹਾਈ ਲੈਵਲ ਤੋਂ ਜਾਂਚ ਹੋਣੀ ਚਾਹੀਦੀ ਹੈ ਕਿ ਵਾਕਈ ਕਿਤੇ ਇਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਕਰਨ ਡਿਆ ਕਿਤੇ।
ਆਰਮੀ ਵੀ ਪਹੁੰਚ ਗਈ ਆ, ਆਰਮੀ ਕੀ ਦੱਸ ਰਹੀ ਹੈ ਕਿ ਕਿਹਦੇ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ?
ਆਰਮੀ, ਸਾਡੇ ਅਫਸਰ ਆਰਮੀ ਦੇ ਪਹੁੰਚੇ ਆ। ਸਾਡੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਆ, ਸਾਡੇ ਹੋਰ ਵੀ ਸੂਝਵਾਨ ਪਹੁੰਚੇ ਹੋਏ ਆ ਜਿਹੜੇ ਇੱਕ ਆਰਮੀ ਨਾਲ ਰਿਲੇਟਿਵ ਸੀ। ਤੇ ਅਸੀਂ ਇਹੋ ਹੀ ਦੇਖ ਰਹੇ ਹਾਂ ਵੀ ਵਾਕਿਆ ਹੀ ਕਿਤੇ ਤੇ।